ਬਲਕਿ ਜਦੋਂ ਕੋਈ ਮੁਸੀਬਤ ਆਉਂਦੀ ਹੈ, ਬੰਦਾ ਆਪਣੇ ਦਿਲ ਨੂੰ ਛੋਟਾ ਕਰ ਲੈਂਦਾ। ਉਹ ਦਿਲ ਨੂੰ ਛੋਟਾ ਕਰਨ ਦੀ ਨਹੀਂ, ਜੇ ਮੁਸੀਬਤ ਹੈ ਤਾਂ ਹੁਣ ਤਾਂ ਦਿਲ ਨੂੰ ਬੜਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕਿਸੇ ਮੁਸੀਬਤ ਦਾ ਸਾਹਮਣਾ ਅਸੀਂ ਛੋਟੇ ਬਣ ਕੇ ਨਹੀਂ, ਹਿੰਮਤ ਹਾਰ ਕੇ ਨਹੀਂ, ਬਲਕਿ ਆਪਣੀ ਹਿੰਮਤ ਨੂੰ, ਆਪਣੇ ਹੌਸਲੇ ਨੂੰ ਵਧਾ ਕੇ ਉਹ ਮੁਸੀਬਤ ਦਾ ਸਾਹਮਣਾ ਕਰ ਸਕਦੇ ਹਾਂ। ਜਰਾ ਸੋਚੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਅੱਗੇ ਇੱਕ ਆਦਮੀ ਖੜਾ ਹੈ, ਤੁਹਾਨੂੰ ਪਤਾ ਹੈ ਕਿ ਇਹਦੇ ਨਾਲ ਮੁਕਾਬਲਾ ਕਰਕੇ ਹੀ ਮੈਂ ਅੱਗੇ ਵਧਣਾ ਹੈ। ਤਾਂ ਹੁਣ ਜੇ ਮੈਨੂੰ ਮੁਕਾਬਲਾ ਕਰਨਾ ਹੀ ਪੈਣਾ ਹੈ ਤਾਂ ਦੋ ਚੀਜ਼ਾਂ ਹੋ ਸਕਦੀਆਂ ਹੈ। ਜਾਂ ਤਾਂ ਮੈਂ ਇੱਥੇ ਹੀ ਬੈਠਾ ਰਵਾਂ ਕਿ ਮੈਂ ਅੱਗੇ ਨਹੀਂ ਵਧਣਾ, ਮੈਂ ਉਹਨਾਂ ਮੁਕਾਬਲਾ ਕਰਨ ਦੇ ਲਾਇਕ ਹੈ ਨਹੀਂ, ਫਿਰ ਤਾਂ ਮੈਂ ਜਿੱਥੇ ਆ ਉੱਥੇ ਹੀ ਰਹਿ ਜਾਵਾਂ। ਤਾਂ ਜਾਂ ਬੰਦਾ ਕੀ ਕਹਿੰਦਾ ਹੈ ਕਿ ਠੀਕ ਹੈ, ਜਿਹਦੇ ਨਾਲ ਮੁਕਾਬਲਾ ਕਰਕੇ ਮੈਂ ਮੰਜ਼ਿਲ ਤੇ ਪਹੁੰਚਣਾ ਹੈ, ਤਾਂ ਫਿਰ ਮੈਂ ਆਪਣੀ ਆਪ ਤੇ ਮਿਹਨਤ ਕਰਾਂ, ਕਿਉਂਕਿ ਮੈਂ ਉਹਦੀ ਤਾਕਤ ਨੂੰ ਤਾਂ ਘਟਾ ਨਹੀਂ ਸਕਦਾ, ਪਰ ਆਪਣੀ ਤਾਕਤ ਨੂੰ ਵਧਾ ਜ਼ਰੂਰ ਸਕਦਾ ਮੈਂ ਮਿਹਨਤ ਕਰਕੇ। ਸਮਝ ਆ ਰਹੀ ਹੈ? ਆਪਣੇ ਤੇ ਮਿਹਨਤ ਕਰਕੇ ਅਸੀਂ ਆਪਣੇ ਆਪ ਨੂੰ ਮਜ਼ਬੂਤ ਜ਼ਰੂਰ ਬਣਾ ਸਕਦੇ ਹਾਂ, ਆਪਣੇ ਆਪ ਨੂੰ ਅਸੀਂ ਉੱਚਾ ਜ਼ਰੂਰ ਲਿਜਾ ਸਕਦੇ ਹਾਂ, ਆਪਣੀ ਸੋਚ ਨੂੰ, ਆਪਣੇ ਵਿਸ਼ਵਾਸ ਨੂੰ, ਆਪਣੀ ਹਿੰਮਤ ਨੂੰ ਉੱਚਾ ਜ਼ਰੂਰ ਲਿਜਾ ਸਕਦੇ ਹਾਂ। ਔਰ ਇਹ ਗੱਲ ਯਾਦ ਰੱਖੋ ਕਿ ਜਦੋਂ ਅਸੀਂ ਉਹ ਉੱਚੇ ਦੇ ਨਾਲ ਆਪਣੀ ਤਾਰ ਜੋੜ ਲੈਂਦੇ ਹਾਂ, ਯਾਨੀ ਪ੍ਰਮਾਤਮਾ ਪ੍ਰਭੂ ਮਾਲਿਕ ਦੇ ਨਾਲ ਆਪਣੀ ਤਾਰ ਜੋੜ ਲੈਂਦੇ ਹਾਂ, ਉਹ ਤੇ ਵਿਸ਼ਵਾਸ ਕਰਨਾ ਸ਼ੁਰੂ ਕਰਦੇ ਹਾਂ, ਤਾਂ ਫਿਰ ਆਪਣੇ ਆਪ ਹੀ ਅਸੀਂ ਨੀਚੋਂ ਊਂਚ ਹੋਣਾ ਸ਼ੁਰੂ ਹੋ ਜਾਂਦੇ ਹਾਂ। ਬੋਲੋ, ਸਮਝਦੇ ਹੋ ਕਿ ਨਹੀਂ? ਜਿੱਦਾਂ ਸ਼ਾਇਦ ਕਿਉਂਕਿ ਫਿਲਮਾਂ ਦੀ ਗੱਲ ਅੱਜ ਕੱਲ੍ਹ ਜਲਦੀ ਬੰਦੇ ਨੂੰ ਸਮਝ ਆ ਜਾਂਦੀ ਨਾ। ਇੱਕ ਫਿਲਮ ਤੁਸੀਂ ਦੇਖੀ ਹੋਣੀ ਹੈ, ਉਹਦਾ ਇੱਕ ਡਾਇਲੋਗ ਹੈ, ਸ਼ਾਇਦ ਤੁਹਾਨੂੰ ਉਹ ਤੋਂ ਯਾਦ ਆ ਜਾਵੇ ਕਿ ਇੱਕ ਕੋਚ ਨਾ, ਕੋਚ ਦੱਸਦਾ ਹੈ ਕਿ ਮੈਂ ਜਦੋਂ ਅੰਤਿਮ ਮੈਚ ਹੋਣਾ ਹੁੰਦਾ ਹੈ ਤਾਂ ਅੰਤਿਮ ਮੈਚ ਦੇ ਵਿੱਚ ਕੋਚ ਕਹਿੰਦਾ ਹੈ ਕਿ ਮੈਂ ਰਿੰਗ 'ਚ ਨਹੀਂ ਆਣਾ, ਯਾਨੀ ਮੈਂ ਮੈਦਾਨ 'ਚ ਨਹੀਂ ਆਣਾ, ਕਿਉਂਕਿ ਮੈਨੂੰ ਪਤਾ ਹੈ ਕਿ ਸੁਲਤਾਨ ਮਰ ਤਾਂ ਸਕਦਾ ਪਰ ਕਦੀ ਹਾਰ ਨਹੀਂ ਸਕਦਾ, ਔਰ ਮੈਂ ਤੈਨੂੰ ਮਰਦਿਆਂ ਹੋਏ ਨਹੀਂ ਦੇਖ ਸਕਦਾ, ਪਰ ਮੇਰੀ ਇੱਜ਼ਤ ਜ਼ਰੂਰ ਰੱਖਣੀ ਹੈ ਤੂੰ। ਹੁਣ ਸਮਝ ਆ ਗਿਆ ਹੋਵੇਗਾ ਕਿਹੜੀ ਫਿਲਮ ਦਾ ਡਾਇਲੋਗ ਹੈ, ਕਿਹੜੀ ਫਿਲਮ ਦਾ ਹੈ? ਸੁਲਤਾਨ। ਕਿਉਂਕਿ ਲਾਸਟ ਵਿੱਚ ਜਦੋਂ ਮੁਕਾਬਲਾ ਹੋਣਾ ਸੀ, ਹੁਣ ਜਰਾ ਦੇਖੋ ਕੋਚ ਨੇ ਕਿਹੜੀ ਗੱਲ ਕਹੀ ਕਿ ਮੈਨੂੰ ਯਕੀਨ ਹੈ, ਮੈਨੂੰ ਪਤਾ ਹੈ ਕਿ ਸੁਲਤਾਨ ਮਰ ਤਾਂ ਸਕਦਾ ਪਰ ਹਾਰ ਨਹੀਂ ਮੰਨ ਸਕਦਾ। ਔਰ ਨਾਲ ਇਹ ਵੀ ਕਹਿ ਤਾ ਕਿ ਮੇਰੀ ਲਾਜ ਵੀ, ਮੈਨੂੰ ਯਕੀਨ ਹੈ ਕਿ ਮੇਰੇ ਅਖਾੜੇ ਦੀ ਲਾਜ ਤੂੰ ਰੱਖਣੀ ਹੈ। ਯਾਨੀ ਉਹਨੂੰ ਦੋ ਹੀ ਗੱਲਾਂ ਕਹਿ ਦਿੱਤੀਆਂ, ਹਿੰਮਤ ਦੇ ਦਿੱਤੀ, ਹੌਸਲਾ ਦੇ ਦਿੱਤਾ ਕਿ ਮੈਨੂੰ ਪਤਾ ਹੈ ਤੂੰ ਮਰ ਤਾਂ ਸਕਦਾ ਪਰ ਸਿਰ ਝੁਕਾ ਨਹੀਂ ਸਕਦਾ, ਤੂੰ ਹਾਰ ਨਹੀਂ ਮੰਨ ਸਕਦਾ। ਗੱਲ ਕੋਚ ਨੇ ਕੀ ਕਹੀ? ਗੱਲ ਕਹੀ ਉਹਦੀ ਸੁੱਤੀ ਤਾਕਤ ਨੂੰ ਜਗਾਉਣ ਵਾਲੀ। ਜਿੱਦਾਂ ਕਈ ਕਹਿੰਦੇ ਮੈਨੂੰ ਪਤਾ ਤੇਰੇ ਤੋਂ ਨਹੀਂ ਹੋਣਾ, ਉਹ ਨਹੀਂ ਤੂੰ ਨਹੀਂ ਕਾਮਯਾਬ ਹੋ ਸਕਦਾ, ਲੈ ਤੂੰ ਕੀ ਕਰਨਾ ਹੈ, ਉਹ ਇੰਨੇ ਜਣੇ ਨਹੀਂ ਸਫਲ ਹੋਏ, ਤੂੰ ਕਿੱਥੋਂ ਸਫਲ ਹੋ ਜਾਣਾ ਹੈ। ਤੇ ਇਹਦਾ ਮਤਲਬ ਅਸੀਂ ਉਹਨੂੰ ਉਹ ਗੱਲ ਕਹਿ ਰਹੇ ਹਾਂ ਕਿ ਜਿਹੜੀ ਉਹਨੂੰ ਮਾੜੀ ਮੋਟੀ ਹਿੰਮਤ ਹੁੰਦੀ ਹੈ ਨਾ, ਉਹ ਵੀ ਟੁੱਟ ਜਾਂਦੀ। ਪਰ ਜੇ ਤੁਸੀਂ ਕਹੋ ਨਾ ਮੈਨੂੰ ਯਕੀਨ ਹੈ ਤੇਰੇ ਤੇ, ਤੂੰ ਮਰ ਤਾਂ ਸਕਦਾ ਪਰ ਹਾਰ ਕਦੀ ਨਹੀਂ ਮੰਨ ਸਕਦਾ, ਤਾਂ ਬੰਦਾ ਕਹਿੰਦਾ ਜਦ ਉਹ ਮੇਰੇ ਤੇ ਇੰਨਾ ਯਕੀਨ ਕਰਦਾ ਹੈ ਤਾਂ ਫਿਰ ਮੈਂ ਕਿਉਂ ਨਾ ਕਰਾਂ। ਕਿਉਂਕਿ ਕਈ ਵਾਰ ਦੂਜਿਆਂ ਦਾ ਵਿਸ਼ਵਾਸ ਹੀ ਸਾਨੂੰ ਅੱਗੇ ਵਧਣ ਵਿੱਚ ਕਹਿ ਦਿਓ, ਮਦਦ ਕਰਦਾ ਕਿ ਨਹੀਂ? ਜੇ ਕੋਈ ਸਾਡੇ ਤੇ ਵਿਸ਼ਵਾਸ ਦਿਖਾਵੇ, ਕੋਈ ਸਾਡੇ ਤੇ ਵਿਸ਼ਵਾਸ ਦਿਖਾਵੇ ਕਿ ਫਿਕਰ ਨਾ ਕਰ, ਤੂੰ ਕਰ ਸਕਦਾ ਹੈ, ਤੇਰੇ ਜੀਵਨ 'ਚ ਖੁਸ਼ੀ ਆਏਗੀ, ਤੇਰੇ ਜੀਵਨ 'ਚ ਕਾਮਯਾਬੀ ਆਏਗੀ, ਤੈਨੂੰ ਸਫਲਤਾ ਮਿਲੇਗੀ, ਵਿਸ਼ਵਾਸ ਰੱਖ, ਤਾਂ ਇਸੇ ਉਮੀਦ ਨਾਲ ਬੰਦਾ ਆਪਣੀ ਕੋਸ਼ਿਸ਼ ਨੂੰ ਕਈ ਗੁਣਾ ਵਧਾ ਦਿੰਦਾ ਹੈ। ਤਾਂ ਜੇ ਕੋਈ ਕਹੇ ਉਹ ਤੇਤੋਂ ਨਹੀਂ ਹੋਣਾ, ਇਹ ਕਿਸੇ ਤੋਂ ਨਹੀਂ ਹੋਇਆ, ਤੂੰ ਵੀ ਕਰ ਹੀ ਨਹੀਂ ਪਾਣਾ, ਤਾਂ ਫਿਰ ਬੰਦੇ ਨੇ ਜਿਹੜੀ ਕੋਸ਼ਿਸ਼ ਕਰਨੀ ਹੁੰਦੀ ਨਾ ਥੋੜੀ ਬਹੁਤੀ, ਫਿਰ ਬੰਦਾ ਕਹਿੰਦਾ ਛੱਡੋ, ਜਦ ਹੋਣਾ ਹੀ ਨਹੀਂ ਤਾਂ ਫਿਰ ਕੋਸ਼ਿਸ਼ ਵੀ ਕੀ ਕਰਨੀ। ਮੈਂ ਪੀ ਰਿਹਾ ਹੈ, ਕਿਸੇ ਦੇ ਘਰ 'ਚ ਬਿਮਾਰੀ ਹੈ, ਪਰੇਸ਼ਾਨੀ, ਕੋਈ ਕਹੇ ਉਹ ਇਹਨੂੰ ਕਿੱਥੇ ਛੱਡਣੀ ਹੈ, ਇਹ ਤਾਂ ਇਦਾਂ ਹੀ ਬਸ ਇਦਾਂ ਹੀ ਰਹਿਣਾ ਹੈ, ਜਾਂ ਬਿਮਾਰੀ ਕਿੱਥੋਂ ਦੂਰ ਹੋਣੀ ਹੈ, ਇਹ ਤਾਂ ਇਦਾਂ ਹੀ ਰਹਿਣੀ ਹੈ, ਤਾਂ ਬੰਦੇ ਕਹਿਣਾ ਜੇ ਇਦਾਂ ਹੀ ਰਹਿਣੀ ਤਾਂ ਭਾਈ ਚੁੱਪ ਕਰਕੇ ਬਹਿ ਜਾਓ ਫਿਰ ਹੱਥ ਤੇ ਹੱਥ ਰੱਖ ਕੇ ਦੇਖੀਓ ਤਮਾਸ਼ਾ। ਪਰ ਜੇ ਕੋਈ ਕਹੇ ਫਿਕਰ ਨਾ ਕਰ, ਜੇ ਬਿਮਾਰੀ ਹੈ ਨਾ ਇਹਦਾ ਹੱਲ ਹੈ, ਜੇ ਪਰੇਸ਼ਾਨੀ ਹੈ ਇਹਦਾ ਹੱਲ ਹੈ, ਜੇ ਕੋਈ ਨਸ਼ਾ ਹੈ ਤਾਂ ਇਹਦਾ ਵੀ ਹੱਲ ਹੈ, ਯਕੀਨ ਰੱਖ ਆਪਣੇ ਮਾਲਿਕ ਤੇ, ਤਾਂ ਫਿਰ ਬੰਦਾ ਹੱਥ ਪੈਰ ਮਾਰਦਾ ਹੈ, ਕੋਸ਼ਿਸ਼ ਕਰਦਾ ਹੈ ਕਿ ਕਿਤੇ ਨਾ ਕਿਤੇ ਉਹ ਹੱਲ ਜੇ ਹੈ ਤਾਂ ਕੋਸ਼ਿਸ਼ ਕਰਨ ਨਾਲ ਮੈਨੂੰ ਮਿਲੇਗਾ ਵੀ ਜ਼ਰੂਰ। ਸਮਝ ਆ ਰਹੀ ਹੈ ਸਾਡੀ ਗੱਲ? ਇਹਨੂੰ ਕਹਿੰਦੇ ਆ ਵਿਸ਼ਵਾਸ, ਕਿਉਂਕਿ ਵਿਸ਼ਵਾਸ ਨਾਲ ਭਰਪੂਰ ਇਨਸਾਨ ਆਪਣੇ ਜੀਵਨ 'ਚ ਕਦੀ ਹਾਰ। ਇਸ ਲਈ ਪਹਿਲੀ ਗੱਲ ਤਾਂ ਤੁਸੀਂ ਕਹਿ ਦਿਓ ਕਿ ਮੈਂ ਜੀਵਨ 'ਚ ਕਦੀ ਹਾਰ ਨਹੀਂ ਮੰਨਣੀ, ਮੈਂ ਜੀਵਨ 'ਚ ਕਦੀ ਹਾਰ, ਚਾਹੇ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ, ਮੈਂ ਹਾਰ, ਮੈਂ ਅੱਗੇ ਵਧਣਾ ਹੈ, ਮੈਂ ਅੱਗੇ ਜਾਣਾ ਹੈ, ਕਿਉਂਕਿ ਕੋਈ ਰੁਕਾਵਟ, ਕਿਸੇ ਕਿਸਮ ਦੀ ਰੁਕਾਵਟ ਜਾਂ ਕਿਸੇ ਕਿਸਮ ਦੀ ਮੁਸ਼ਕਿਲ ਮੈਨੂੰ ਰੋਕ ਨਹੀਂ ਸਕਦੀ। ਜੇ ਰੁਕਾਵਟ ਬੜੀ ਹੋਏਗੀ ਤਾਂ ਮੈਂ ਰੁਕਾਵਟ ਤੋਂ ਡਰਨਾ ਨਹੀਂ ਹੈ, ਬਲਕਿ ਜੇ ਰੁਕਾਵਟ ਬੜੀ ਹੈ ਤਾਂ ਆਪਣੇ ਹੌਸਲੇ ਨੂੰ, ਆਪਣੇ ਵਿਸ਼ਵਾਸ ਨੂੰ ਉਸ ਤੋਂ ਵੀ ਬੜਾ ਕਰਕੇ ਅੱਗੇ ਵਧਣਾ ਹੈ। ਫਿਰ ਬੜੀ ਤੋਂ ਬੜੀ ਰੁਕਾਵਟ ਵੀ ਐਦਾਂ ਤੁਸੀਂ ਪਾਰ ਕਰਦੇ ਚਲੇ ਜਾਓਗੇ। ਜ਼ਰਾ ਸਮਝਣਾ ਸਾਰਿਆਂ ਨੇ, ਕਿਉਂਕਿ ਕਹਿੰਦੇ ਆ ਨਾ ਕਿ ਜਦੋਂ ਤੁਸੀਂ ਦੇਖਦੇ ਹੋ ਕਿ ਓਲੰਪਿਕ ਵਿੱਚ ਜਿਹੜੇ ਰ- ਰੇਸਰ ਹੁੰਦੇ ਕਈ ਵੇਲਾ ਦੌੜਦੇ ਆ, ਤਾਂ ਰਸਤੇ ਵਿੱਚ ਨਾ ਇਦਾਂ ਥੋੜੇ ਬੈਰੀਅਰ ਜਿਹੇ ਲਾਏ ਹੁੰਦੇ ਜਿਹਨਾਂ ਤੋਂ ਜੰਪ ਮਾਰ ਕੇ ਉਹਨਾਂ ਨੂੰ ਪਾਰ ਜਾਣਾ ਪੈਂਦਾ ਹੈ, ਔਰ ਜਿਹੜਾ ਸਭ ਤੋਂ ਪਹਿਲਾਂ ਜੰਪ ਲਾਂਦਾ ਲਾਂਦਾ ਫਿਨਿਸ਼ਿੰਗ ਲਾਈਨ ਤੱਕ ਪਹੁੰਚ ਜਾਂਦਾ, ਉਹ ਗੋਲਡ ਮੈਡਲ ਲੈ ਜਾਂਦਾ ਹੈ। ਹੁਣ ਕਹਿੰਦੇ ਜਦੋਂ ਉਹ ਟ੍ਰੇਨਿੰਗ ਲੈਂਦੇ ਹੈ ਤਾਂ ਯਾਦ ਰੱਖੋ, ਜੇ ਉੱਥੇ ਇੰਨਾ ਉੱਚਾ ਜੰਪ ਹੁੰਦਾ ਹੈ ਤਾਂ ਜਿਹੜੇ ਉਹਨਾਂ ਦੇ ਕੋਚ ਹੈ ਉਹਨਾਂ ਨੂੰ ਐਡੇ ਉੱਚੇ ਜੰਪ ਤੋਂ ਟ੍ਰੇਨ ਦਿੰਦੇ ਹੈ ਕਿ ਭਾਈ ਜਿੰਨਾ ਉੱਥੇ ਹੋਣਾ ਨਾ ਓਲੰਪਿਕ ਵਿੱਚ, ਤੈਨੂੰ ਅੱਧਾ ਫੁੱਟ ਉੱਚਾ ਹੀ ਕਰਨਾ ਪੈਣਾ ਹੈ। ਕਿਉਂਕਿ ਜਿਹੜਾ ਅੱਧਾ ਫੁੱਟ ਉੱਚਾ ਕਰ ਲਏਗਾ ਉਹਦੇ ਵਾਸਤੇ ਉਹ ਕਰਨਾ ਆਸਾਨ ਹੋ ਜਾਏਗਾ, ਬੱਚਿਆਂ ਦੀ ਖੇਡ ਹੋ ਜਾਏਗੀ। ਜਿੱਦਾਂ ਸਮਝ ਲਓ ਕਿ ਬੰਦਾ ਕਹਿੰਦਾ ਓਲੰਪਿਕ ਵਿੱਚ ਤੈਨੂੰ ਅੱਸੀ ਕਿਲੋ ਭਾਰ ਚੱਕਣਾ ਪੈਣਾ ਹੈ, ਪਰ ਕੋਚ ਉਹਨੂੰ ਟ੍ਰੇਨਿੰਗ ਦਿੰਦਾ ਸੌ ਕਿਲੋ ਭਾਰ ਚੱਕਣ ਦੀ, ਤਾਂ ਜਿਹੜਾ ਘਰ ਹੀ ਸੌ ਕਿਲੋ ਚੱਕ ਰਿਹਾ ਹੈ ਉਹਦੇ ਵਾਸਤੇ ਓਲੰਪਿਕ ਵਿੱਚ ਆ ਕੇ ਅੱਸੀ ਕਿਲੋ ਚੱਕਣਾ ਤਾਂ ਸੌਖਾ ਹੋ ਜਾਏਗਾ। ਪਰ ਜੇ ਘਰ ਦੇ ਵਿੱਚੋਂ ਸੱਠ ਕਿਲੋ ਚੱਕੇ, ਸੱਠ ਕਿਲੋ ਦੀ ਪ੍ਰੈਕਟਿਸ ਕਰੇ, ਤਾਂ ਜਦੋਂ ਅੱਸੀ ਕਿਲੋ ਦੇ ਸਾਹਮਣੇ ਆਣਾ ਤਾਂ ਉਹਦੇ ਵਾਸਤੇ ਵੀਹ ਕਿਲੋ ਜ਼ਿਆਦਾ ਹੈ, ਕੰਮ ਬੜਾ ਮੁਸ਼ਕਿਲ ਹੋ ਜਾਣਾ ਹੈ, ਉਹ ਕਰਨਾ ਹੀ ਔਖਾ ਹੋ ਜਾਣਾ ਹੈ। ਪਰ ਜੇ ਪਹਿਲੇ ਉਹਨਾਂ ਪ੍ਰੈਕਟਿਸ ਬੜੀ ਕੀਤੀ ਹੋਵੇ ਤਾਂ ਫਿਰ ਰੈਡੀ ਹੁੰਦਾ ਹੈ ਕਿ ਲੈ ਵੀ ਇੱਥੇ ਮੈਂ ਇੰਨੀ ਪ੍ਰੈਕਟਿਸ ਪਹਿਲਾਂ ਹੀ ਕਰ ਚੁੱਕਾ ਹਾਂ, ਅੱਗੇ ਤਾਂ ਹੁਣ ਇੱਕ ਨੌਜਵਾਨ ਆਇਆ, ਕਹਿੰਦਾ, ਮਾਲਕੋ, ਪੰਜਾਬ ਪੁਲਿਸ ਵਿੱਚ ਰੇਸ ਹੋਣੀ ਹੈ। ਇਹ ਕਿੰਨੀ ਰੇਸ ਹੈ? ਕਹਿੰਦਾ ਜੀ, ਸੋਲਾਂ ਸੌ ਮੀਟਰ ਹੈ, ਛੇ ਮਿੰਟਾਂ 'ਚ ਕਰਨੀ ਹੈ। ਯਾਨੀ ਪੁਲਿਸ ਦੀ ਆਪਣੀ ਹੁੰਦੀ ਹੈ, ਆਰਮੀ ਦੀ ਆਪਣੀ ਹੁੰਦੀ ਹੈ। ਅਸੀਂ ਕਿਹਾ ਫਿਰ? ਕਹਿੰਦਾ, ਮਾਲਕੋ, ਹੁੰਦੀ ਨਹੀਂ। ਮੈਂ ਕਿਹਾ ਕਮਾਲ ਦੀ ਗੱਲ ਹੈ, ਹਾਲੇ ਤੇ ਕੋ ਮਹੀਨਾ ਪਿਆ ਹੈ, ਮਹੀਨਾ ਪਿਆ। ਜੇ ਤੈਨੂੰ ਪਤਾ ਹੀ ਹੈ ਕਿ ਸੋਲਾਂ ਸੌ ਮੀਟਰ ਹੈ, ਛੇ ਮਿੰਟਾਂ 'ਚ ਕਰਨੀ ਹੈ, ਤਾਂ ਘੜੀ ਤੇ ਜਾਂ ਮੋਬਾਈਲ ਤੇ ਟਾਈਮ ਲਾ, ਉਹਨੂੰ ਪੰਜ ਮਿੰਟ 'ਚ ਕਰ। ਕਿਉਂਕਿ ਜੇ ਤੂੰ ਹੁਣ ਪੰਜ ਮਿੰਟ 'ਚ ਮਹੀਨੇ ਅੰਦਰ ਅੰਦਰ ਕਰ ਲਿਆ, ਤਾਂ ਛੇ ਮਿੰਟ 'ਚ ਕਰਨਾ ਤਾਂ ਤੇਰੇ ਵਾਸਤੇ ਬੱਚਿਆਂ ਦਾ ਖੇਲ ਹੈ। ਕਿਉਂਕਿ ਜਿਹੜੀ ਚੀਜ਼ ਦੀ ਪਹਿਲਾਂ ਹੀ ਸਾਨੂੰ ਪਤਾ ਹੈ ਕਿ ਪ੍ਰੈਕਟਿਸ, ਪਰ ਬੰਦਾ ਕੀ ਹੈ, ਜਦੋਂ ਟਾਈਮ ਹੁੰਦਾ ਹੈ ਪ੍ਰੈਕਟਿਸ ਕਰਦਾ ਨਹੀਂ, ਤਾਂ ਸਿੱਧਾ ਜਾ ਕੇ ਗਰਾਊਂਡ ਵਿੱਚ ਜਾ ਕੇ ਉਹ ਖੇਡਣ ਦੀ ਕੋਸ਼ਿਸ਼ ਕਰਦਾ ਹੈ। ਤੇ ਜੇ ਪ੍ਰੈਕਟਿਸ ਹੀ ਨਾ ਹੋਵੇ ਤਾਂ ਫਿਰ ਕਾਮਯਾਬੀ ਕਿੱਦਾਂ ਮਿਲਣੀ? ਫਿਰ ਬੰਦਾ ਪਤਾ ਕੀ ਕਹਿੰਦਾ ਜੀ, ਉਹ ਗੁਆਂਢੀਆਂ ਨੇ ਕੁਝ ਕਰਤਾ ਤਾਂ ਸਾਡਾ ਬੱਚਾ ਕਾਮਯਾਬ ਨਹੀਂ ਹੋਇਆ, ਉਹ ਫਲਾਣੇ ਨੇ ਪੈਰ ਦੀ ਮਿੱਟੀ ਚੱਕ ਲਈ ਤਾਂ ਬੱਚਾ ਟੈਸਟ 'ਚੋਂ ਰਹਿ ਗਿਆ। ਬੱਚੇ ਨੇ ਮਿਹਨਤ ਆਪ ਨਹੀਂ ਕੀਤੀ, ਮੋਬਾਈਲ ਤੇ ਫਿਲਮਾਂ ਦੇਖਣ 'ਚ ਟਾਈਮ ਜ਼ਿਆਦਾ, ਟੀਵੀ ਤੇ ਮੂਵੀ ਦੇਖਣ 'ਚ ਟਾਈਮ ਜ਼ਿਆਦਾ ਲਾਤਾ। ਜਿਹੜਾ ਟਾਈਮ ਪ੍ਰੈਕਟਿਸ ਕਰਨ ਦਾ ਹੈ, ਅਗਰ ਪ੍ਰੈਕਟਿਸ ਕਰ ਲੈਂਦਾ ਤਾਂ ਮਜ਼ਾਲ ਹੈ ਪੂਰੀ ਦੁਨੀਆ ਵੀ ਮਿਲ ਕੇ ਮਿੱਟੀ ਚੱਕੀ ਜਾਂਦੀ ਪੈਰਾਂ ਦੀ, ਜਾਦੂ ਮੰਤਰ ਕਰੀ ਜਾਂਦੀ, ਪਰ ਉਹਦੀ ਮਿਹਨਤ ਔਰ ਮਾਲਕ ਦੀ ਰਹਿਮਤ ਅਗਰ ਹੋ ਜਾਵੇ ਤਾਂ ਕਾਮਯਾਬ ਹੋਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਹੁਣ ਤੁਸੀਂ ਦੇਖੋਗੇ ਦੋ ਕਿਸਮ ਦੇ ਬੱਚੇ ਹੁੰਦੇ ਆ। ਲੈ ਜੀ, ਜਿਹੜਾ ਫੇਲ ਹੋ ਗਿਆ ਪਤਾ ਕੀ ਕਹੇਗਾ? ਪੇਪਰ ਬੜੇ ਔਖੇ ਸੀ, ਇੰਨੇ ਔਖੇ ਪੇਪਰ ਆ ਗਏ, ਇਸ ਕਰਕੇ ਫੇਲ ਹੋ ਗਿਆ, ਬੜੇ ਮੁਸ਼ਕਿਲ ਪੇਪਰ ਸੀ, ਮੈਂ ਤਾਂ ਪੜ੍ਹਿਆ ਸੀ ਪਰ ਮੁਸ਼ਕਿਲ ਪੇਪਰ। ਕਮਾਲ ਦੀ ਗੱਲ ਹੈ, ਜੇ ਪੇਪਰ ਸੱਚਮੁੱਚ ਮੁਸ਼ਕਿਲ ਸੀ ਤਾਂ ਸਾਰੇ ਬੱਚੇ ਫੇਲ ਹੋਣੇ ਚਾਹੀਦੇ ਆ। ਫਿਰ ਤਾਂ ਪੇਪਰ ਮੁਸ਼ਕਿਲ ਸਾਰਿਆਂ ਵਾਸਤੇ, ਅੱਗ ਗਰਮ ਸਾਰਿਆਂ ਵਾਸਤੇ ਹੀ ਹੈ, ਚਾਹੇ ਜਿਹੜਾ ਵੀ ਹੱਥ ਪਾਵੇ ਉਹਨੂੰ ਗਰਮੀ ਲੱਗਣੀ ਹੈ। ਪਰ ਇਹ ਕਿੱਦਾਂ ਹੋ ਸਕਦਾ ਪੇਪਰ ਮੁਸ਼ਕਿਲ ਸੀ, ਤੂੰ ਹੀ ਫੇਲ ਹੋ ਗਿਆ, ਬਾਕੀ ਸਾਰੇ ਪਾਸ ਹੋ ਗਏ? ਤੇਰੇ ਵਾਸਤੇ ਮੁਸ਼ਕਿਲ ਸੀ, ਬਾਕੀਆਂ ਵਾਸਤੇ ਆਸਾਨ ਸੀ। ਤਾਂ ਇੱਥੋਂ ਪਤਾ ਕੀ ਲੱਗਦਾ ਹੈ ਕਿ ਬਾਕੀਆਂ ਨੇ ਮਿਹਨਤ ਕੀਤੀ ਸੀ, ਇਸ ਲਈ ਮਿਹਨਤ ਉਹਨਾਂ ਦੀ ਉਹਨਾਂ ਨੂੰ ਉਸ ਉਚਾਈ ਤੇ ਲੈ ਗਈ, ਉਹਨਾਂ ਸਾਹਮਣੇ ਪੇਪਰ ਆਸਾਨ ਹੋ ਗਏ। ਤਾਂ ਤੂੰ ਭਾਈ ਮਿਹਨਤ ਹੀ ਨਹੀਂ ਕੀਤੀ, ਤੂੰ ਆਪਣਾ ਟਾਈਮ ਖੇਲਣ ਕੂਦਣ ਵਿੱਚ ਜਾਂ ਦੁਨੀਆ ਦੀਆਂ ਗੱਪਾਂ ਮਾਰਨ ਵਿੱਚ, ਯਾਰਾਂ ਦੋਸਤਾਂ ਨਾਲ ਘੁੰਮਣ 'ਚ ਲਾ ਦਿੱਤਾ, ਤਾਂ ਫਿਰ ਤੈਨੂੰ ਕਾਮਯਾਬੀ ਕੀ ਮਿਲਣੀ ਹੈ? ਸਮਝਦੇ ਹੋ ਕਿ ਨਹੀਂ? ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ। ਇੱਕ ਨਾ ਅਸੀਂ ਘਰ 'ਚ ਗਏ, ਉੱਥੇ ਇੱਕ ਟੀਵੀ ਚੱਲ ਰਿਹਾ ਸੀ, ਟੀਵੀ ਤੇ ਗਾਣਾ ਲੱਗਾ ਹੋਇਆ ਸੀ, ਦੱਸਣ ਲੱਗੇ ਤੁਹਾਨੂੰ। ਉੱਥੇ ਬੱਚੇ ਦੇਖ ਰਹੇ ਸੀ ਬੈਠੇ। ਗਾਣਾ ਕੀ ਸੀ? ਇੱਕ ਨੌਜਵਾਨ ਕਾਲਜ 'ਚ ਪੜ੍ਹ ਰਿਹਾ ਹੈ, ਕਲਾਸ ਲੱਗੀ ਹੋਈ ਹੈ, ਕੋਈ ਰੋਮਾਂਟਿਕ Song ਸੀ ਕਿ ਕਲਾਸ ਲੱਗੀ ਹੋਈ ਹੈ, ਗਾਣਾ ਪੜ੍ਹ ਰਿਹਾ। ਜਦੋਂ ਅਸੀਂ ਅੰਦਰ ਗਏ ਤਾਂ ਉਸਲੇ ਉਹ ਸੀਨ ਚੱਲ ਰਿਹਾ ਸੀ ਕਿ ਕਲਾਸ ਵਿੱਚ ਨਾ ਟੀਚਰ ਪੜ੍ਹਾ ਰਿਹਾ ਹੈ, ਤਾਂ ਜਿਹੜਾ ਹੀਰੋ ਹੈ ਕਲਾਸ ਵਿੱਚ ਬੈਠਾ ਹੈ, ਬੈਠੇ ਬੈਠੇ ਨੂੰ ਉਹਨੂੰ ਹੀਰੋਇਨ ਦੀ ਯਾਦ ਆਉਂਦੀ, ਕਲਾਸ ਛੱਡ ਕੇ ਬਾਹਰ ਨਿਕਲ ਜਾਂਦਾ। ਟੀਚਰ ਕਹਿੰਦਾ, ਕਿੱਥੇ ਚੱਲਾਂ? ਚੱਲਾਂ ਮੈਂ। ਇਹ ਕਹਾ ਦੇਖੋ, ਇਦਾਂ ਦੇ ਇਦਾਂ ਦੇ ਬੰਦਿਆਂ ਨੇ ਨਿਆਣੇ ਖਰਾਬ ਕਰਨੇ। ਹੁਣ ਇਹ ਜਾ ਰਿਹਾ ਕੁੜੀ ਦੇ ਪਿੱਛੇ, ਕੁੜੀ ਵੀ ਨਹੀਂ ਮਿਲਣੀ, ਨੌਕਰੀ ਵੀ ਨਹੀਂ ਮਿਲਣੀ, ਕੈਰੀਅਰ ਵੀ ਗਿਆ, ਤਾਂ ਕੁੜੀ ਦੀ ਸ਼ਾਦੀ ਉੱਦਾਂ ਨਹੀਂ ਕਰਨੀ ਕਿ ਨਲਾਇਕ ਨਾ ਕਹਿੰਦਾ ਵਿਆਹ ਕਰਨਾ ਕੁੜੀ ਦਾ। ਉਹ ਭਰਾਵਾ, ਕਿਉਂ ਆਪਣੀ ਜ਼ਿੰਦਗੀ ਖਰਾਬ ਕਰ ਰਿਹਾ? ਬੈਠ ਕੇ ਪੜ੍ਹ ਲੈ, ਪੜ੍ਹ ਲਏਗਾ, ਮਿਹਨਤ ਕਰ ਲਏਗਾ, ਕੈਰੀਅਰ ਬਣਾ ਲਏਗਾ, ਚੰਗੀ ਕੁਰਸੀ ਤੇ ਬੈਠੇਗਾ ਤਾਂ ਹਜ਼ਾਰਾਂ ਰਿਸ਼ਤੇ ਤੇਰੇ ਮਗਰ ਆਣਗੇ। ਤਾਂ ਜੇ ਪੜ੍ਹਾਈ ਛੱਡ ਕੇ ਇੱਦਾਂ ਹੀ ਦੌੜਦਾ ਰਿਹਾ ਤਾਂ ਦੋਨੇ ਚੀਜ਼ਾਂ ਜਾਣੀਆਂ, ਕੈਰੀਅਰ ਵੀ।
ਤਾਂ ਜਿਹਦੇ ਪਿੱਛੇ ਜਾ ਰਹੇ ਉਹਨਾਂ ਦਾ ਕਿਸੇ ਹੋਰ ਨੂੰ ਬਸ ਸਮਝ ਲਓ, ਕਿਉਂਕਿ ਹਰ ਕੋਈ ਬੰਦਾ ਜਾਂਦਾ ਕਿਹਦੇ ਮਗਰ ਜਿਹੜਾ ਕਾਮਯਾਬ ਹੋਵੇ। ਨਿਕੰਮਿਆਂ ਨਾਲ ਕੌਣ ਤੋਰਦਾ ਆਪਣੇ? ਕੋਈ ਮਾਤਾ ਪਿਤਾ ਚਾਹੇਗਾ ਨਹੀਂ ਕਿ ਮੇਰੀ ਧੀ ਨਿਕੰਮਿਆਂ ਦੇ ਘਰ ਜਾਵੇ। ਤਾਂ ਹੀ ਕਹਿੰਦੇ खुद ही को कर बुलंद इतना, ਕਿ ਆਪਣੇ ਆਪ ਨੂੰ ਮਿਹਨਤ ਕਰਕੇ ਇੰਨੀ ਉਚਾਈ ਤੇ ਬਿਠਾਓ ਕਿ ਸਾਨੂੰ ਕਿਸੇ ਦੀਆਂ ਮਿੰਨਤਾਂ ਨਾ ਕਰਨੀਆਂ ਪੈਣ, ਲੋਕੀ ਆ ਕੇ ਸਾਡੀਆਂ ਮਿੰਨਤਾਂ ਕਰਨਗੇ, ਭਾਈ ਆਹ ਕੰਮ ਕਰ ਲੈ। ਬੋਲੋ, ਸਮਝਦੇ ਹੋ ਕਿ ਨਹੀਂ? ਕਹਿੰਦੇ ਨੇ ਕਿ ਲੁਧਿਆਣੇ ਤੋਂ ਕੋਈ ਆਇਆ ਕਿ ਮਾਲਕੋ, ਮੁੰਡਾ ਬੜਾ ਲਾਇਕ ਹੈ, ਮੁੰਡੇ ਦੀਆਂ ਬੜੀਆਂ ਡਿਗਰੀਆਂ ਆ, ਕਿ ਮੁੰਡੇ ਦੇ ਆਪਾਂ ਰਿਸ਼ਤੇ ਵਾਸਤੇ ਬੜੇ ਪਰੇਸ਼ਾਨ ਹੈ, ਪੋਸਟਰ ਵੀ ਲਾਏ ਹੈ, ਮੈਰਿਜ ਬਿਊਰੋ ਤੋਂ ਵੀ ਦੱਸਿਆ ਹੈ, ਬੜਾ ਲਾਇਕ ਮੁੰਡਾ ਹੈ। ਅਸੀਂ ਮਨ 'ਚ ਸੋਚਿਆ, ਲਾਇਕ ਹੁੰਦਾ ਤਾਂ ਦੀਵਾਰਾਂ ਤੇ ਥੋੜੀ ਲਾਣਾ ਪੈਣਾ ਸੀ, ਫਿਰ ਤਾਂ ਘਰ ਹੀ ਆ ਜਾਣੇ ਸੀਗੇ, ਕਈ ਕੁੜੀਆਂ ਆ ਜਾਣੀਆਂ ਸੀ, ਕਈ ਰਿਸ਼ਤੇ ਕਰ ਲੋ। ਉਹ ਦੀਵਾਰਾਂ ਤੇ ਲਿਆਣਾ ਪਿਆ ਸਾਨੂੰ ਜਾਂ ਮੈਰਿਜ ਬਿਊਰੋ ਤੇ ਫੋਟੋ ਭੇਜਣੀ ਪਈ, ਤੇ ਇਹਦਾ ਮਤਲਬ ਲਾਇਕ ਵਾਲਾ ਕੰਮ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਨਲਾਇਕਾਂ ਨੂੰ ਹੀ ਪੇਸ਼ ਕਰਨਾ ਪੈਂਦਾ ਹੈ। ਜ਼ਰਾ ਸਮਝਣਾ ਸਾਰੇ ਜੀਵ। ਤੂੰ ਦੱਸਣਾ ਕੀ ਚਾਹੁੰਦੇ ਆ ਕਿ ਅਸੀਂ ਮਿਹਨਤ ਕਰੀਏ, ਆਪਣੇ ਆਪ ਨੂੰ ਇਦਾਂ ਦਾ ਬਣਾਈਏ ਅਸੀਂ। ਪਰ ਅਸੀਂ ਕੀ ਕਰਦੇ? ਜਦੋਂ ਮਿਹਨਤ ਕਰਨ ਦਾ ਟਾਈਮ ਹੁੰਦਾ, ਅਸੀਂ ਫਾਲਤੂ ਦੀਆਂ ਚੀਜ਼ਾਂ ਵਿੱਚ ਟਾਈਮ ਖਰਾਬ ਕਰ ਲੈਂਦੇ। ਜਦੋਂ ਟਾਈਮ ਲੰਘ ਜਾਂਦਾ ਹੈ, ਫਿਰ ਬੰਦਾ ਪਛਤਾਉਂਦਾ ਹੈ। ਪਰ ਕਹਿੰਦੇ, तब पछताए क्या होगा जब चिड़िया चुग गई खेत। ਹੁਣ ਤੁਹਾਨੂੰ ਵੀ ਕਵਾਂਗੇ, ਜ਼ਰਾ ਗੌਰ ਕਰਨਾ ਕਿ ਕਈਆਂ ਨੂੰ ਡਾਕਟਰ ਕਹਿੰਦਾ ਸ਼ੂਗਰ ਦੀ ਬਿਮਾਰੀ ਹੈ, ਭਾਈ ਮਿੱਠਾ ਖਾਣਾ ਬੰਦ ਕਰ ਦੇ। ਪਰ ਨਹੀਂ, ਜ਼ੁਬਾਨ ਦੇ ਸਵਾਦ ਦੀ ਖਾਤਰ ਮਿੱਠਾ ਖਾਣਾ ਹੀ ਹੈ। ਜਦੋਂ ਵੀ ਕਿਤੇ ਜ਼ਖਮ ਹੋ ਜਾਂਦਾ ਹੈ, ਜਦੋਂ ਕਿਤੇ ਪ੍ਰੋਬਲਮ ਆ ਜਾਂਦੀ, ਡਾਕਟਰ ਕਹਿੰਦਾ ਹੁਣ ਹੱਥ ਪੈਰ ਵੱਢਣਾ ਪੈਣਾ ਹੈ ਜਾਂ ਜ਼ਖਮ ਹੋਣਾ ਨੇ, ਫਿਰ ਬੰਦਾ ਪਛਤਾਉਂਦਾ ਕਿ ਮੈਂ ਕੰਟਰੋਲ ਕਿਉਂ ਨਹੀਂ ਕੀਤਾ। ਕੁਦਰਤ ਸਾਨੂੰ ਪਹਿਲੇ ਹੀ ਇਸ਼ਾਰੇ ਦਿੰਦੀ ਹੈ ਕਿ ਆਪਣਾ ਧਿਆਨ ਰੱਖ, ਆਪਣਾ ਖਿਆਲ ਰੱਖ। ਪਰ ਬਾਅਦ ਚੋਂ ਬੰਦਾ ਕੀ ਕਹਿੰਦਾ ਹੈ? ਜੇ ਕੋਈ ਬਿਮਾਰੀ ਆ ਗਈ ਤੇ ਅਸੀਂ ਕਈ ਵਾਰ ਦੱਸੀਦਾ, ਇੱਥੇ ਵੀ ਦੱਸਣਾ ਚਾਹਾਂਗੇ ਕਿ ਅੱਜ ਜਿਹੜੀਆਂ ਬਿਮਾਰੀਆਂ ਆਉਂਦੀਆਂ ਨਾ ਬੰਦੇ ਨੂੰ, ਇਹ ਯਕਦਮ ਨਹੀਂ ਆ ਜਾਂਦੀਆਂ। ਇਹ ਤੁਸੀਂ ਕਮੇਟੀਆਂ ਪਾਈਆਂ ਹੁੰਦੀਆਂ, ਫਿਰ ਨਿਕਲਦੀ ਹੈ। ਕਮੇਟੀ ਪਾਉਂਦੇ ਹੋ ਨਾ ਕਿਤੇ? ਕਿਹੜਾ ਕਿਹੜਾ ਕਮੇਟੀ ਪਾਉਂਦਾ ਹੈ? ਪਾਉਂਦੇ ਹੋਣੇ ਕਈ। ਕੋਈ ਪੰਜ ਹਜ਼ਾਰ ਦਿੰਦਾ ਮਹੀਨੇ ਦਾ, ਦਸ ਹਜ਼ਾਰ, ਫਿਰ ਇੱਕ ਟਾਈਮ ਆਉਂਦਾ ਜਦੋਂ ਸਾਲ ਬਾਅਦ, ਡੇਢ ਸਾਲ ਬਾਅਦ ਕਮੇਟੀ ਨਿਕਲ, ਮੇਰੀ ਨਿਕਲਿਆ ਕਮੇਟੀ। ਹੁਣ ਜੇ ਕਿਸੇ ਨੂੰ ਸ਼ੂਗਰ ਹੋ ਗਈ, ਕਿਸੇ ਦਾ ਬੀਪੀ ਹਾਈ ਹੋ ਗਿਆ, ਕਿਸੇ ਦੇ ਅੰਦਰ ਕੈਂਸਰ ਹੋ ਗਿਆ, ਕਿਸੇ ਨੂੰ ਬਿਮਾਰੀ ਆ ਗਈ, ਤਾਂ ਇੱਕ ਮਿੰਟ 'ਚ ਨਹੀਂ ਆਉਂਦੀ। ਇਹ ਤੁਸੀਂ ਇੰਨੇ ਸਾਲਾਂ ਤੋਂ ਥੋੜੀਆਂ ਥੋੜੀਆਂ ਕਮੇਟੀਆਂ ਪਾ ਰਹੇ ਸੀ, ਤਾਂ ਅੱਜ ਉਹ ਕਮੇਟੀ ਨਿਕਲ ਆਈ ਹੈ। ਕੈਂਸਰ ਸਾਹਮਣੇ ਆ ਗਿਆ, ਬਿਮਾਰੀ ਸਾਹਮਣੇ ਆ ਗਈ, ਪ੍ਰੋਬਲਮ ਸਾਹਮਣੇ ਆ ਗਈ। ਔਰ ਇਹ ਐਦਾਂ ਨਹੀਂ ਯਕਦਮ ਆਉਂਦੀ। ਜਿੱਦਾਂ ਹੁਣ ਕੋਈ ਕੋਈ ਬੰਦਾ ਜਾਵੇ ਔਰ ਕਵੇ ਤੁਹਾਨੂੰ ਕਿ ਲੈ ਵੀ ਉਹ ਮੇਰੇ ਖੇਤ ਚੋਂ ਆਪਣੇ ਆਪ ਹੀ ਮੱਕੀ ਬਾਹਰ ਆ ਗਈ। ਤੂੰ ਕਹਿਣਾ, ਭਾਈ ਆਪਣੇ ਆਪ ਕਿੱਦਾਂ ਆ ਸਕਦੀ? ਬੀਜ ਪਾਇਆ ਹੋਏਗਾ ਤਾਂ ਹੀ ਆਈ ਹੈ। ਆਪਣੇ ਆਪ ਆਂਦੀ ਹੈ ਕਦੀ? ਆਪਣੇ ਆਪ ਹੀ ਮੱਕੀ ਆ ਗਈ, ਆਪਣੇ ਆਪ ਹੀ ਕਣਕ ਆ ਗਈ। ਜਿਹੜਾ ਬੀਜ ਜ਼ਮੀਨ 'ਚ ਜਾਣਾ, ਉਹੀ ਬਾਹਰ ਆਣਾ ਵੀ ਹੈ। ਜਰਾ ਹੁਣ ਬੈਠ ਕੇ ਸੋਚਣਾ ਕਿ ਅੱਜ ਕੀ ਬਾਹਰ ਆ ਰਿਹਾ, ਅੱਜ ਤੁਸੀਂ ਕੀ ਪਾ ਰਹੇ ਹੋ, ਕੀ ਵੱਢ ਰਹੇ ਹੋ। ਇਹਦਾ ਮਤਲਬ ਜੋ ਅੱਜ ਸਾਨੂੰ ਮਿਲ ਰਿਹਾ ਨਾ, ਪਿੱਛੇ ਕਿਤੇ ਨਾ ਕਿਤੇ ਅਸੀਂ ਉਹ ਗਲਤੀਆਂ ਕੀਤੀਆਂ ਹੋਈਆਂ ਹੈ, ਜਿਨ੍ਹਾਂ ਦਾ ਹਰਜਾਨਾ ਅੱਜ ਸਾਨੂੰ ਭੋਗਣਾ ਪੈ ਰਿਹਾ ਹੈ। ਔਰ ਅੱਜ ਅਗਰ ਅਸੀਂ ਆਪਣਾ ਸੁਧਾਰ ਕਰਨ ਦੀ ਤਰਫ ਚੱਲੀਏ, ਅੱਜ ਅਗਰ ਅਸੀਂ ਅੱਛਾਈ ਦੀ ਤਰਫ ਚੱਲੀਏ, ਫੈਸਲਾ ਕਰ ਲਈਏ ਕਿ ਮੈਂ ਆਪਣੇ ਜੀਵਨ ਨੂੰ ਨੇਕੀ ਦੇ ਰਸਤੇ ਤੇ ਲਿਜਾਣਾ ਹੈ, ਅੱਛਾਈ ਦੇ ਰਸਤੇ ਤੇ ਲਿਜਾਣਾ ਹੈ, ਤਾਂ ਯਾਦ ਰੱਖੋ, ਅੱਜ ਅਗਰ ਅੱਛਾ ਕਰਨ ਦਾ ਹੌਸਲਾ ਕਰਨ ਦਾ, ਹਿੰਮਤ ਕਰਨ ਦਾ ਔਰ ਸਾਰੇ ਡਰ ਛੱਡਣ ਦਾ ਫੈਸਲਾ ਲੈ ਲਈਏ, ਤਾਂ ਆਉਣ ਵਾਲਾ ਕੱਲ ਸਾਡੇ ਵਾਸਤੇ ਖੁਸ਼ੀਆਂ ਭਰਿਆ, ਕਾਮਯਾਬੀ ਭਰਿਆ ਜ਼ਰੂਰ ਹੋ ਸਕਦਾ ਹੈ। ਅੱਜ ਅਗਰ ਕੋਈ ਬਿਮਾਰੀ ਸਾਨੂੰ ਪਰੇਸ਼ਾਨ ਕਰ ਰਹੀ ਹੈ ਔਰ ਅਸੀਂ ਉਹ ਬਿਮਾਰੀ ਦੇ ਨਿਯਮਾਂ ਨੂੰ ਸਮਝ ਕੇ ਉਹ ਚੀਜ਼ਾਂ ਦਾ ਤਿਆਗ ਕਰ ਦਈਏ, ਅਸੂਲਾਂ ਨੂੰ ਬਣਾ ਲਈਏ ਕਿ ਆਹ ਚੀਜ਼ ਬਿਮਾਰੀ ਨੂੰ ਵਧਾਉਣ ਦਾ ਕਾਰਨ ਹੈ, ਮੈਂ ਇਹਨੂੰ ਤਿਆਗਣਾ ਹੈ, ਤਾਂ ਤੁਸੀਂ ਜਲਦੀ ਬਿਮਾਰੀ ਤੇ ਕੰਟਰੋਲ ਵੀ ਕਰ ਸਕਦੇ ਹੋ। ਬੋਲੋ, ਸਮਝਦੇ ਹੋ ਕਿ ਨਹੀਂ? ਪਰ ਦੇਖੋ, ਜਦੋਂ ਕਰਨ ਦੀ ਗੱਲ ਆਉਂਦੀ ਨਾ, ਤਾਂ ਫਿਰ ਇਨਸਾਨ ਥੋੜਾ ਘੱਟ ਤੁਹਾਡੇ ਸਿਰ ਹਿਲਦੇ ਆ। ਤਾਂ ਜਦੋਂ ਕਹੀਏ ਫਿਕਰ ਨਾ ਕਰੋ, ਫਿਕਰ ਨਾ ਕਰੋ, ਉਹਦੀ ਰਹਿਮਤ ਸਭ ਕੁਝ ਕਰੇ, ਹਾਂ ਫਿਰ ਠੀਕ ਹੈ, ਮੈਨੂੰ ਤਾਂ ਕੁਝ ਕਰਨਾ ਨਾ ਪਵੇ, ਉਹਦੀ ਰਹਿਮਤ ਹੀ ਸਭ ਕੁਝ ਕਰੇ। ਤਾਂ ਯਾਦ ਰੱਖੋ, ਪਰਮਾਤਮਾ ਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਨਾ, ਕਰਨ ਦੀ ਤਾਕਤ ਦਿੱਤੀ, ਇਹ ਵੀ ਉਹਦੀ ਰਹਿਮਤ ਹੀ ਹੈ। ਜੇ ਇਹ ਵੀ ਉਹਦੀ ਰਹਿਮਤ ਨਾ ਹੋਵੇ ਤਾਂ ਤੁਹਾਡੇ ਹੱਥ ਪੈਰ ਵੀ ਨਾ ਹਿੱਲਣ। ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਬੰਦਾ ਕਹਿੰਦਾ ਹੈ ਜੀ ਕਿਰਪਾ ਕਰੋ ਬੈਠ ਕੇ ਨਾਮ ਜਪਾਂ। ਬੋਲੋ, ਸਮਝਦੇ ਹੋ ਕਿ ਨਹੀਂ? ਅਸੀਂ ਕਹਿੰਦੇ ਅੱਛਾ, ਨਾਮ ਜਪਣ ਵਾਸਤੇ ਕਿਰਪਾ ਦੀ ਲੋੜ ਹੈ, ਟੀਵੀ ਮੂਹਰੇ ਬੈਠਣ ਵਾਸਤੇ? ਉੱਥੇ ਤਾਂ ਕਦੀ ਕਿਹਾ ਨਹੀਂ ਜੀ ਕਿਰਪਾ ਕਰੋ ਘੰਟਾ ਕੁ ਟੀਵੀ ਬੈਠ ਕੇ ਦੇਖਾਂ। ਯਾਨੀ ਬੁਰੀ ਜਗ੍ਹਾ ਆਪਣੇ ਆਪ ਬੈਠਣਾ ਹੈ ਤਾਂ ਚੰਗੀ ਜਗ੍ਹਾ ਬੈਠਣ ਵਾਸਤੇ ਕਿਰਪਾ ਦੀ ਲੋੜ ਹੈ। ਚੰਗੀ ਜਗ੍ਹਾ ਪ੍ਰਮਾਤਮਾ ਬਿਠਾਵੇ ਤਾਂ ਬੁਰੀ ਜਗ੍ਹਾ ਮੈਂ ਆਪਣੇ ਆਪ ਹੀ ਬੈਠਣਾ ਹੈ। ਜਰਾ ਸੋਚਣ ਵਾਲੀ ਗੱਲ ਹੈ ਕਿ ਨਹੀਂ? ਜਰਾ ਸਮਝ ਕੇ ਦੇਖੋ, ਯਾਨੀ ਜਿਹੜੀ ਚੀਜ਼ ਸਾਨੂੰ ਫਾਇਦਾ ਹੈ ਉਹ ਚੀਜ਼ ਅਸੀਂ ਰੱਬ ਦੇ ਉੱਤੇ ਛੱਡੀ ਹੋਈ ਹੈ, ਰੱਬ ਕਰਾਵੇ। ਤਾਂ ਜਿਹੜੀ ਚੀਜ਼ ਸਾਡਾ ਨੁਕਸਾਨ ਹੈ ਉਹ ਅਸੀਂ ਆਪ ਹੀ ਕਰੀ ਜਾ ਰਹੇ ਹਾਂ। ਸਮਝ ਆ ਰਹੀ ਕਿ ਨਹੀਂ? ਇਸ ਲਈ ਜੀਵਨ ਦੇ ਕੁਝ ਨਿਯਮ ਬਣਾਓ ਆਪਣੇ। ਸਭ ਤੋਂ ਪਹਿਲਾ ਨਿਯਮ ਕਿ ਅਗਰ ਆਪਣੇ ਮਾਲਿਕ ਨੂੰ, ਆਪਣੇ ਮਾਲਿਕ ਦੀਆਂ ਰਹਿਮਤਾਂ ਨੂੰ ਹਾਸਿਲ ਕਰਨਾ ਹੈ, ਜੀਵਨ 'ਚ ਖੁਸ਼ੀਆਂ ਨੂੰ ਹਾਸਿਲ ਕਰਨਾ ਹੈ, ਤਾਂ ਸਭ ਤੋਂ ਪਹਿਲਾਂ ਤਾਂ ਇੱਕ ਇਹ ਨਿਯਮ ਬਣਾਉਣਾ ਪਏਗਾ ਕਿ ਮੈਨੂੰ ਆਪਣੇ ਅੰਦਰ ਬੈਠੀ ਉਹ ਤਾਕਤ ਤੇ ਵਿਸ਼ਵਾਸ ਕਰਨਾ ਪਏਗਾ, ਯਕੀਨ ਕਰਨਾ ਪਏਗਾ। ਔਰ ਜਿੱਦਾਂ ਹੀ ਦੱਸ ਰਹੇ ਸੀ ਕਿ ਸੰਤ ਦਾਦੂ ਦਿਆਲ ਆਪਣੀ ਬਾਣੀ 'ਚ ਕਹਿੰਦੇ ਹੈ, ਇਹ ਬੜੀ ਪਿਆਰੀ ਗੱਲ, ਜਰਾ ਧਿਆਨ ਦੇਣਾ, ਕਿ ਸੰਤ ਦਾਦੂ ਆਪਣੇ ਸ਼ਬਦ 'ਚ ਦੱਸਦੇ ਹੈ ਕਿ ਸਤਸੰਗ ਪਸ਼ੂ ਮਾਨੁਸ਼ ਕਰੇ, ਸਤਸੰਗ ਪਸ਼ੂ ਮਾਨੁਸ਼ ਕਰੇ, ਮਾਨੁਸ਼ ਸੇ ਸਿੱਧ ਹੋਏ, ਦਾਦੂ ਸਿੱਧ ਸੇ ਦੇਵਤਾ ਔਰ ਦੇਵ ਨਿਰੰਜਨ ਹੋਏ। ਸੰਤ ਦਾਦੂ ਦਿਆਲ ਕਹਿੰਦੇ ਹੈ ਕਿ ਬੰਦੇ ਅੰਦਰ ਚਾਰ ਪ੍ਰਕਾਰ ਦੇ ਗੁਣ ਹੁੰਦੇ ਹੈ। ਹਰ ਇਨਸਾਨ ਦੇ ਅੰਦਰ, ਚਾਹੇ ਔਰਤ ਹੈ, ਮਰਦ ਹੈ, ਬੱਚਾ ਹੈ, ਬੁੜਾ ਹੈ, ਹਰ ਇਨਸਾਨ ਦੇ ਅੰਦਰ ਚਾਰ ਪ੍ਰਕਾਰ ਦੇ ਗੁਣ ਹੁੰਦੇ ਹੈ। ਕਿਹੜਾ ਕਿਹੜਾ ਗੁਣ ਦੱਸਿਆ ਉਹਨਾਂ ਨੇ? ਪਸ਼ੂ ਵਾਲਾ, ਮਾਨੁਸ਼ ਵਾਲਾ, ਸਿੱਧਾਂ ਵਾਲਾ, ਦੇਵਤਿਆਂ ਵਾਲਾ ਔਰ ਨਿਰੰਜਨਤਾ ਯਾਨੀ ਪ੍ਰਮਾਤਮਾ। ਉਹਦਾ ਗੁਣ ਕਹਿ ਹੀ ਨਹੀਂ ਸਕਦੇ, ਉਹਦਾ ਰੂਪ ਹੀ ਕਵਾਂਗੇ ਅਸੀਂ। ਸਮਝਦੇ ਹੋ ਕਿ ਨਹੀਂ? ਉਹ ਤਾਂ ਕਵਾਂਗੇ ਪ੍ਰਮਾਤਮਾ ਹੀ ਹੈ। ਕਿ ਸੰਤ ਦਾਦੂ ਦੱਸ ਰਹੇ ਕਿ ਕੁਝ ਗੁਣ ਹੁੰਦੇ ਆ ਇਨਸਾਨ ਦੇ ਅੰਦਰ, ਚਾਹੇ ਉਹ ਬੱਚਾ ਹੋਵੇ, ਚਾਹੇ ਬੁੜਾ ਹੋਵੇ, ਚਾਹੇ ਔਰਤ ਹੋਵੇ, ਚਾਹੇ ਮਰਦ ਹੋਵੇ। ਇਹ ਕੁਝ ਗੁਣ ਦੱਸੇ ਹੈ। ਕਿਹੜਾ ਕਿਹੜਾ ਗੁਣ? ਇੱਕ ਪਸ਼ੂ ਵਾਲਾ, ਇੱਕ ਮਾਨੁਸ਼ ਵਾਲਾ, ਇੱਕ ਸਿੱਧਾਂ ਵਾਲਾ, ਇੱਕ ਦੇਵਤਿਆਂ ਵਾਲਾ ਔਰ ਚੌਥਾ ਪੰਜਵਾਂ ਗੁਣ ਜਿਹੜਾ ਹੈ ਉਹ ਨਿਰੰਜਨ ਵਾਲਾ। ਨਿਰੰਜਨ ਯਾਨੀ ਜੋ ਜੂਨੀਆਂ ਤੋਂ ਰਹਿਤ ਹੈ, ਯਾਨੀ ਪ੍ਰਮਾਤਮਾ, ਉਹ ਪ੍ਰਭੂ।
ਹੁਣ ਇਹ ਪੰਜੇ ਹੀ ਗੁਣ ਇਨਸਾਨ ਦੇ ਅੰਦਰ ਹੈ। ਜਰਾ ਗੌਰ ਕਰਨਾ, ਕਿਉਂਕਿ ਇਨਸਾਨ, ਜਰਾ ਧਿਆਨ ਦੇਣਾ, ਇਹ ਪੰਜੇ ਗੁਣ ਇਨਸਾਨ ਅੰਦਰ ਕਿੱਦਾਂ ਹੈ ਕਿ ਇਨਸਾਨ ਚਾਹਵੇ ਤਾਂ ਜਾਨਵਰਾਂ ਵਾਲੇ ਕੰਮ ਵੀ ਕਰ ਸਕਦਾ ਹੈ, ਪਸ਼ੂਆਂ ਵਾਲੇ ਕੰਮ ਵੀ ਕਰ ਸਕਦਾ ਹੈ। ਇਸ ਲਈ ਤੁਸੀਂ ਕਈਆਂ ਨੂੰ ਦੇਖੋਗੇ ਕਿ ਜਦੋਂ ਕੋਈ ਇਦਾਂ ਦਾ ਕੰਮ ਕਰਦੇ ਨੇ, ਅਸੀਂ ਕਹਿੰਦੇ, ਲੈ ਵੀ ਇਹ ਤਾਂ ਜਾਨਵਰਾਂ ਦੀ ਤਰ੍ਹਾਂ ਹੋ ਗਿਆ, ਇਹ ਤਾਂ ਜਾਨਵਰ ਬਣ ਗਿਆ ਹੈ, ਕਮਾਲ ਦੀ ਗੱਲ ਹੈ। ਔਰ ਕਈ ਤਾਂ ਆਵਾਜ਼ਾਂ ਵੀ ਕੱਢਦੇ ਆ ਫਿਰ ਤਾਂ ਦੀਆਂ, ਸਮਝਦੇ ਹੋ ਕਿ ਨਹੀਂ? ਸੋ ਦੱਸਣਾ ਕੀ ਚਾਹੁੰਦੇ ਆ ਕਿ ਇਨਸਾਨ ਜਾਨਵਰ ਵੀ ਹੋ ਸਕਦਾ ਹੈ, ਪਰ ਜਾਨਵਰ ਤੋਂ ਇਨਸਾਨ, ਇਨਸਾਨ ਤੋਂ ਸਿੱਧ ਔਰ ਸਿੱਧ ਤੋਂ ਦੇਵਤਾ ਔਰ ਦੇਵਤਾ ਤੋਂ ਨਿਰੰਜਨ, ਯਾਨੀ ਪਰਮਾਤਮਾ ਦੀ ਪਦਵੀ ਤੇ ਵੀ ਬੰਦਾ ਪਹੁੰਚ ਸਕਦਾ ਹੈ।